ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ Diljit dosanjh ਦੀ ਫਿਲਮ ਪੰਜਾਬ ਪਚਾਨਵੇਂ ਰਿਲੀਜ਼ ਹੋਣ ਜਾ ਰਹੀ ਹੈ, ਪਰ ਹਜੇ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜੀ ਹਾਂ, ਪੰਜਾਬ ਪਚਾਨਵੇਂ ਜੋ ਕਿ Diljit dosanjh ਦੀ ਫਿਲਮ ਹੈ ਔਰ ਜੋ ਖਾਲੜਾ ਸਾਹਿਬ ਉਹਨਾਂ ਦੀ ਜੀਵਨ ਉੱਤੇ ਬਣੀ ਹੋਈ ਇਹ ਫਿਲਮ ਹੈ, ਉਹਨਾਂ ਦੇ ਜੀਵਨ ਦੇ ਉੱਤੇ ਆਧਾਰਿਤ ਹੈ। ਔਰ ਕੱਲ੍ਹ ਟੀਜ਼ਰ ਰਿਲੀਜ਼ ਕੀਤਾ ਗਿਆ ਸੀ ਔਰ ਫਿਲਮ ਦਾ ਟੀਜ਼ਰ ਸ਼ੇਅਰ ਕਰਦੇ ਹੋਏ Diljit dosanjh ਨੇ ਇੱਕ ਪੋਸਟ ਪਾਈ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਇੰਟਰਨੈਸ਼ਨਲੀ ਓਨਲੀ ਫਿਲਮ ਰਿਲੀਜ਼ ਹੋਵੇਗੀ ਸੱਤ ਫਰਵਰੀ ਨੂੰ, ਯਾਨੀ ਕਿ ਇੰਟਰਨੈਸ਼ਨਲੀ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਫਿਲਹਾਲ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਕਿਉਂਕਿ ਭਾਰਤ ਦੇ ਵਿੱਚ ਕਦੋਂ ਫਿਲਮ ਰਿਲੀਜ਼ ਹੋਵੇਗੀ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਔਰ ਸੱਤ ਫਰਵਰੀ ਨੂੰ ਇੰਟਰਨੈਸ਼ਨਲੀ ਪੱਧਰ ਦੇ ਉੱਤੇ ਫਿਲਮ ਰਿਲੀਜ਼ ਹੋਵੇਗੀ, ਯਾਨੀ ਕਿ ਭਾਰਤ ਤੋਂ ਬਾਹਰ ਜੋ ਦੇਸ਼ ਨੇ ਉਹਨਾਂ ਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਵੇਗੀ, ਜਿੱਥੇ ਜਿੱਥੇ ਵੀ ਫਿਲਮ ਨੂੰ ਲੈ ਕੇ ਪ੍ਰਮੋਟਰਸ ਨੇ ਜੋ ਖਰੀਦ ਖਰੀਦੀ ਹੈ ਫਿਲਮ, ਤਾਂ ਜਿੱਥੇ ਜਿੱਥੇ ਉਹਨਾਂ ਦੇ ਵੱਲੋਂ ਇਹ ਫਿਲਮ ਦਿਖਾਈ ਜਾਵੇਗੀ ਉੱਥੇ ਉੱਥੇ ਰਿਲੀਜ਼ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਇਹ ਫਿਲਮ ਰਿਲੀਜ਼ ਹੋਵੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਉੱਥੇ ਰਹਿੰਦੇ ਨੇ ਔਰ ਇਸ ਤੋਂ ਇਲਾਵਾ ਜਿੱਥੇ ਵੀ ਪੰਜਾਬੀ ਵਸੋਂ ਜ਼ਿਆਦਾ ਹੈ ਤਾਂ ਉਹਨਾਂ ਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਕੀਤੀ ਜਾਵੇਗੀ। ਪਰ ਫਿਲਹਾਲ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਔਰ ਦੱਸ ਦਈਏ ਕਿ Diljit ਦੇ ਵੱਲੋਂ ਜੋ ਟੀਜ਼ਰ ਪਾ ਕੇ ਜਾਣਕਾਰੀ ਦਿੱਤੀ ਗਈ ਸੀ, ਉਸ ਦੇ ਵਿੱਚ ਉਹਨਾਂ ਲਿਖਿਆ ਸੀ ਕਿ ਬਿਨਾਂ ਕੱਟਾਂ ਤੋਂ ਇਹ ਫਿਲਮ ਰਿਲੀਜ਼ ਹੋਵੇਗੀ, ਕਿਉਂਕਿ ਇੱਕ ਸੌ ਵੀਹ ਤੋਂ ਜ਼ਿਆਦਾ ਕੱਟ ਫਿਲਮ ਦੇ ਵਿੱਚ ਲਗਾਏ ਗਏ ਨੇ। ਭਾਰਤ ਦੇ ਵਿੱਚ ਜੇਕਰ ਫਿਲਮ ਰਿਲੀਜ਼ ਕੀਤੀ ਵੀ ਜਾਂਦੀ ਹੈ ਤਾਂ ਉਹ ਕੱਟਾਂ ਦੇ ਨਾਲ ਰਿਲੀਜ਼ ਕੀਤੀ ਜਾਵੇਗੀ। ਪਰ ਜੇਕਰ ਤੁਸੀਂ ਭਾਰਤ ਤੋਂ ਬਾਹਰ ਕਿਸੇ ਹੋਰ ਦੇਸ਼ ਦੇ ਵਿੱਚ ਇਸ ਫਿਲਮ ਨੂੰ ਦੇਖਦੇ ਆ ਤਾਂ ਬਿਨਾਂ ਕੱਟਾਂ ਤੋਂ ਇਸ ਫਿਲਮ ਨੂੰ ਦੇਖ ਸਕਦੇ ਹੋ। ਇੱਕ ਸੌ ਵੀਹ ਤੋਂ ਜ਼ਿਆਦਾ ਕੱਟ ਇਸ ਫਿਲਮ ਤੇ ਸੈਂਸਰ ਬੋਰਡ ਦੇ ਵੱਲੋਂ ਲਗਾਏ ਗਏ ਨੇ ਔਰ ਫਿਲਹਾਲ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ ਭਾਰਤ ਵਿੱਚ, ਇਸ ਨੂੰ ਲੈ ਕੇ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਹੈ। ਤਾਂ ਫਿਲਹਾਲ ਇਸ ਤੋਂ ਪਹਿਲਾਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਵਿਵਾਦਾਂ ਦੇ ਵਿੱਚ ਆ ਚੁੱਕੀ ਹੈ। ਕੱਲ੍ਹ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੁੰਦੀ ਹੈ, ਪਰ ਵਿਵਾਦਾਂ ਦੇ ਵਿੱਚ ਛਾ ਜਾਂਦੀ ਹੈ, ਕਿਉਂਕਿ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੀ ਗਈ, ਕਿਉਂਕਿ ਪੰਜਾਬ ਨੂੰ ਲੈ ਕੇ ਪੰਜਾਬੀਆਂ ਦਾ ਜੋ ਅਕਸ ਉਸ ਦੇ ਵਿੱਚ ਦਿਖਾਇਆ ਗਿਆ ਸੀ, ਸਿੱਖਾਂ ਦਾ ਜੋ ਅਕਸ ਉਸ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਔਰ ਜਿਸ ਕਰਕੇ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਕੱਲ੍ਹ ਇਹ ਐਮਰਜੈਂਸੀ ਫਿਲਮ ਨਹੀਂ ਲੱਗਦੀ। ਹੁਣ Diljit dosanjh ਦੀ ਫਿਲਮ ਬਣ ਕੇ ਤਿਆਰ ਹੋ ਚੁੱਕੀ ਹੈ। ਜਸਵੰਤ ਸਿੰਘ ਖਾਲੜਾ, ਜਿਸ ਨੂੰ ਮਰਜੀਵੜਾ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਲੋਕਾਂ ਦੀ ਕਹਾਣੀ ਕਹਿੰਦੇ ਸੀ ਜਸਵੰਤ ਸਿੰਘ ਖਾਲੜਾ ਜੋ ਲਾਪਤਾ ਹੋ ਚੁੱਕੇ ਸੀ ਚੁਰਾਸੀ ਦੇ ਦੌਰ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀ, ਜਦੋਂ ਕਾਲਾ ਦੌਰ ਚੱਲ ਰਿਹਾ ਸੀ, ਤਾਂ ਉਸ ਵਿੱਚ ਪੰਜਾਬ ਦੇ ਕਈ ਨੌਜਵਾਨ ਪੁੱਤ ਘਰਾਂ ਤੋਂ ਗਾਇਬ ਹੋ ਜਾਂਦੇ ਨੇ ਰਾਤੋਂ ਰਾਤ, ਪਤਾ ਨਹੀਂ ਕਿੱਥੇ ਉਹ ਚਲੇ ਗਏ ਨੌਜਵਾਨ ਔਰ ਵਾਪਸ ਕਦੇ ਘਰ ਨਹੀਂ ਪਰਤੇ। ਉਹਨਾਂ ਦੇ ਮਾਪੇ ਇੰਤਜ਼ਾਰ ਕਰਦੇ ਰਹੇ, ਪਰ ਉਹਨਾਂ ਬੱਚਿਆਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤਾਂ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਇਹਨਾਂ ਸਾਰਿਆਂ ਨੂੰ ਦਸਤਾਵੇਜ਼ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ। ਉਹਨਾਂ ਨਾਮਾਂ ਦੀ ਇੱਕ ਲਿਸਟ ਬਣਾਈ ਗਈ, ਜਿਹੜੇ ਨੌਜਵਾਨ ਲਾਪਤਾ ਹੋਏ ਸੀ ਉਹਨਾਂ ਨੌਜਵਾਨਾਂ ਦੀ ਲਿਸਟ ਬਣਾਈ ਗਈ ਜਿਹੜੇ ਕਿ ਉਸ ਦੌਰ ਦੇ ਵਿੱਚ ਪੁਲਿਸ ਦੇ ਵੱਲੋਂ ਜਿਨ੍ਹਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਲਾਪਤਾ ਆਖ ਕੇ, ਲਵਾਰਸ ਆਖ ਕੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਤਾਂ ਫਿਰ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਹੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹ ਲਵਾਰਿਸ ਲਾਸ਼ਾਂ ਕਿਤੇ ਉਹਨਾਂ ਬੱਚਿਆਂ ਦੀਆਂ ਤਾਂ ਨਹੀਂ ਜੋ ਆਪਣੇ ਘਰਾਂ ਤੋਂ ਲਾਪਤਾ ਹੋਏ ਸੀ, ਜਿਨ੍ਹਾਂ ਦੀਆਂ ਮਾਵਾਂ ਅੱਜ ਵੀ ਮਿੱਟੀ ਫਰੋਲਦੀਆਂ ਫਿਰ ਰਹੀਆਂ ਨੇ, ਜਿਨ੍ਹਾਂ ਦੀਆਂ ਮਾਵਾਂ ਅੱਜ ਵੀ ਉਸ ਸਵਾਹ ਨੂੰ ਫਰੋਲ ਰਹੀਆਂ ਨੇ ਕਿ ਕਿਤੇ ਉਸ ਸਵਾਹ ਦੇ ਵਿੱਚੋਂ ਕੋਈ ਸਬੂਤ ਉਹਨਾਂ ਨੂੰ ਮਿਲ ਜਾਵੇ ਕਿ ਇਹਨਾਂ ਦਾ ਪੁੱਤ ਇਸ ਰਾਖ ਦੇ ਵਿੱਚ ਸਵਾਹ ਹੋਇਆ। ਤਾਂ ਮਾਵਾਂ ਲਗਾਤਾਰ ਇੰਤਜ਼ਾਰ ਕਰ ਰਹੀਆਂ ਸੀ, ਜੋ ਉਹਨਾਂ ਦੇ ਮਾਪੇ ਨੇ ਇੰਤਜ਼ਾਰ ਕਰਦੇ ਕਰਦੇ ਦੁਨੀਆ ਤੋਂ ਰੁਖਸਤ ਹੋ ਗਏ, ਪਰ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਛੇੜੀ ਗਈ ਸੀ ਉਹਨਾਂ ਲਾਪਤਾ ਬੱਚਿਆਂ ਨੂੰ ਲੱਭਣ ਦੀ, ਉਹਨਾਂ ਲਾਪਤਾ ਨੌਜਵਾਨਾਂ ਨੂੰ ਲੱਭਣ ਦੀ ਜੋ ਉਸ ਕਾਲੇ ਦੌਰ ਦੇ ਵਿੱਚ, ਕਾਲੀ ਜੋ ਕਾਲਾ ਦੌਰ ਸੀ ਉਸ ਨੇ ਨਿਗਲ ਲਏ। ਤਾਂ ਲੱਭਣ ਦੀ ਕੋਸ਼ਿਸ਼ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਕੀਤੀ ਜਾ ਰਹੀ ਸੀ, ਪਰ ਇਸ ਦੌਰਾਨ ਜਸਵੰਤ ਸਿੰਘ ਖਾਲੜਾ ਵੀ ਲਾਪਤਾ ਹੋ ਜਾਂਦੇ ਨੇ, ਉਹ ਵੀ ਲਾਸ਼ ਬਣ ਕੇ ਪਰਤਦੇ ਨੇ ਔਰ ਪਰਿਵਾਰ ਉਹਨਾਂ ਦੀ ਉਡੀਕ ਕਰਦਾ ਰਹਿ ਜਾਂਦਾ ਹੈ। ਤਾਂ ਕਿੱਥੇ ਗਏ ਜਸਵੰਤ ਸਿੰਘ ਖਾਲੜਾ ਤੇ ਉਹ ਸਾਰੇ ਨੌਜਵਾਨ? ਇਸ ਸਾਰੀ ਜੋ ਘਟਨਾਕ੍ਰਮ ਹੈ ਉਸ ਦੇ ਉੱਤੋਂ ਪਰਦਾ ਚੁੱਕਦੀ ਹੈ ਫਿਲਮ ਔਰ ਸਾਰੇ ਘਟਨਾਕ੍ਰਮਾਂ ਬਾਰੇ ਦੱਸਦੀ ਹੈ ਕਿ ਆਖਿਰ ਪੰਜਾਬ ਦੇ ਵਿੱਚੋਂ ਜੋ ਦੌਰ ਸੀ ਉਹ ਮਾੜਾ ਦੌਰ ਉਹ ਕਿਸ ਤਰੀਕੇ ਨਾਲ ਆਉਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਜਵਾਨੀ ਨੂੰ ਨਿਗਲ ਜਾਂਦਾ ਹੈ। ਤਾਂ ਇਸੇ ਉੱਤੇ ਆਧਾਰਿਤ ਹੈ Diljit ਦੀ ਫਿਲਮ ਪੰਜਾਬ ਪਚਾਨਵੇਂ। ਤਾਂ ਇਸੇ ਲੜੀ ਦੇ ਤਹਿਤ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਇੱਕ ਦਸਤਾਵੇਜ਼ ਤਿਆਰ ਕੀਤੇ ਜਾ ਰਹੇ ਸੀ, ਪਰ ਉਸ ਸਮੇਂ ਦੀ ਪੁਲਿਸ ਦੇ ਹੱਥ ਨਜ਼ਰਾਂ ਦੇ ਵਿੱਚ ਚੜ੍ਹ ਜਾਂਦੇ ਨੇ ਜਸਵੰਤ ਖਾਲੜਾ ਔਰ ਘਰੋਂ ਲਾਪਤਾ ਹੋ ਜਾਂਦੇ ਨੇ। ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਕਿਤੇ ਗਏ ਇਹ ਵੀ ਕਿਸੇ ਨੂੰ ਨਹੀਂ ਪਤਾ। ਤਾਂ ਇਸੇ ਨੂੰ ਲੈ ਕੇ, ਇਸੇ ਤੇ ਆਧਾਰਿਤ ਜੋ ਉਹਨਾਂ ਦੀ ਵੱਲੋਂ ਲੜਾਈ ਉਹਨਾਂ ਨੌਜਵਾਨਾਂ ਲਈ ਲੜੀ ਗਈ ਜੋ ਆਪਣੇ ਘਰਾਂ ਤੋਂ ਲਾਪਤਾ ਹੋ ਗਏ, ਜੋ ਪਤਾ ਨਹੀਂ ਕਿੱਥੇ ਚਲੇ ਗਏ, ਉਹਨਾਂ ਮਾਵਾਂ ਦੀ ਆਵਾਜ਼ ਬਣ ਕੇ ਸਾਹਮਣੇ ਆਈ ਜਸਵੰਤ ਸਿੰਘ ਖਾਲੜਾ ਜੋ ਆਪਣੇ ਪੁੱਤਾਂ ਨੂੰ ਲੱਭਦੀਆਂ ਫਿਰ ਰਹੀਆਂ ਸੀ, ਉਹਨਾਂ ਪਿਤਾ ਦੀ ਆਵਾਜ਼ ਬਣ ਕੇ ਸਾਹਮਣੇ ਆਏ ਜਿਨ੍ਹਾਂ ਦਾ ਆਖਰੀ ਸਹਾਰਾ ਉਸ ਕਾਲੇ ਦੌਰ ਦੇ ਵਿੱਚ ਗੁਆਚ ਗਿਆ ਸੀ। ਤਾਂ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਜੋ ਮੁਹਿੰਮ ਛੇੜੀ ਗਈ ਉਹ ਉਹਨਾਂ ਦੀ ਮੌਤ ਦੇ ਨਾਲ ਖਤਮ ਹੋ ਜਾਂਦੀ ਹੈ। ਤਾਂ ਅੱਜ ਵੀ ਉਹ ਮਾਵਾਂ ਆਪਣੇ ਬੱਚਿਆਂ ਨੂੰ ਲੱਭ ਰਹੀਆਂ ਨੇ, ਅੱਜ ਵੀ ਲੋਕ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੱਭ ਰਹੀਆਂ ਨੇ, ਅੱਜ ਵੀ ਕਈ ਜੀ ਇਹਨਾਂ ਦੇ ਪਰਿਵਾਰਾਂ ਦੇ ਉਸੇ ਤਰੀਕੇ ਦੇ ਨਾਲ ਭਾਲ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਸੂਹ ਮਿਲ ਜਾਵੇ ਕਿ ਉਹਨਾਂ ਦੇ ਭਰਾ ਦੇ ਨਾਲ ਕੀ ਹੋਇਆ, ਉਹਨਾਂ ਦੇ ਪਤੀ ਦੇ ਨਾਲ ਕੀ ਹੋਇਆ, ਉਹਨਾਂ ਦੇ ਬੱਚੇ ਦੇ ਨਾਲ ਕੀ ਹੋਇਆ ਉਸ ਦੌਰ ਦੇ ਵਿੱਚ, ਕਿਉਂਕਿ ਜਦੋਂ ਤੱਕ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਨਾਲ ਕੀ ਹੋਇਆ ਉਦੋਂ ਤੱਕ ਸ਼ਾਇਦ ਮੌਤ ਵੀ ਇਹਨਾਂ ਨੂੰ ਨਹੀਂ ਆਵੇਗੀ। ਤਾਂ ਕਈ ਲੋਕ ਇਸੇ ਆਸ ਵਿੱਚ ਹਜੇ ਵੀ ਬੈਠੇ ਨੇ ਕਿ ਕਦੇ ਨਾ ਕਦੇ ਉਹਨਾਂ ਦੇ ਪੁੱਤਾਂ ਦੀ ਖਬਰ ਉਹਨਾਂ ਤੱਕ ਜ਼ਰੂਰ ਪਹੁੰਚੇਗੀ। ਪਰ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਔਰ ਇਸੇ ਤੇ ਆਧਾਰਿਤ ਫਿਲਮ Diljit ਦੀ ਫਿਲਮ ਪੰਜਾਬ ਪਚਾਨਵੇਂ ਰਿਲੀਜ਼ ਹੋਣ ਜਾ ਰਹੀ ਹੈ। ਇੰਟਰਨੈਸ਼ਨਲੀ ਤਰੀਕ ਆ ਚੁੱਕੀ ਹੈ, ਸੱਤ ਫਰਵਰੀ ਨੂੰ ਇੰਟਰਨੈਸ਼ਨਲੀ ਰਿਲੀਜ਼ ਹੋ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਫਿਲਮ ਬਿਨਾਂ ਕੱਟਾਂ ਤੋਂ ਇੰਟਰਨੈਸ਼ਨਲੀ ਰਿਲੀਜ਼ ਹੋਵੇਗੀ, ਪਰ ਜੇਕਰ ਭਾਰਤ ਦੇ ਵਿੱਚ ਫਿਲਮ ਰਿਲੀਜ਼ ਕੀਤੀ ਜਾਂਦੀ ਹੈ ਤਾਂ ਸੈਂਸਰ ਬੋਰਡ ਦੇ ਵੱਲੋਂ ਇੱਕ ਸੌ ਵੀਹ ਤੋਂ ਜ਼ਿਆਦਾ ਕੱਟ ਇਸ ਫਿਲਮ ਦੇ ਉੱਤੇ ਲਗਾਏ ਗਏ ਨੇ। ਤਾਂ ਹੁਣ ਭਾਰਤ ਦੇ ਵਿੱਚ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ। ਇੰਟਰਨੈਸ਼ਨਲੀ ਸੱਤ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਜੇਕਰ ਬਿਨਾਂ ਕੱਟਾਂ ਤੋਂ ਤੁਸੀਂ ਇਸ ਫਿਲਮ ਨੂੰ ਦੇਖਣਾ ਚਾਹੁੰਦੇ ਹੋ ਤਾਂ ਇੰਟਰਨੈਸ਼ਨਲ ਭਾਰਤ ਤੋਂ ਬਾਹਰ ਕਿਸੇ ਦੇਸ਼ ਵਿੱਚ ਦੇਖ ਸਕਦੇ ਹੋ। ਔਰ ਇਸ ਤੋਂ ਬਾਅਦ ਭਾਰਤ ਦੇ ਵਿੱਚ ਇਹ ਫਿਲਮ ਕਿਸ ਤਰੀਕੇ ਦੇ ਨਾਲ ਰਿਲੀਜ਼ ਕੀਤੀ ਜਾਂਦੀ ਹੈ, ਜੇਕਰ O T T platform ਤੇ ਰਿਲੀਜ਼ ਕੀਤੀ ਜਾਂਦੀ ਹੈ ਤਾਂ ਵੀ ਬਿਨਾਂ ਕੱਟਾਂ ਤੋਂ ਇਹ ਫਿਲਮ ਰਿਲੀਜ਼ ਹੋ ਚੱਕ ਸਕਦੀ ਹੈ, ਕਿਉਂਕਿ O T T platform ਦੇ ਉੱਤੇ ਸੈਂਸਰ ਬੋਰਡ ਕੰਮ ਨਹੀਂ ਕਰਦਾ। ਸੈਂਸਰ ਬੋਰਡ ਸਿਨੇਮਾ ਘਰਾਂ ਦੇ ਉੱਤੇ ਕੰਮ ਕਰਦਾ ਹੈ, ਥੀਏਟਰ ਦੇ ਉੱਤੇ ਕੰਮ ਕਰਦਾ, ਤੇ ਜੇਕਰ ਥੀਏਟਰਾਂ ਦੇ ਵਿੱਚ ਇਹ ਫਿਲਮ ਲੱਗਦੀ ਹੈ ਤਾਂ ਫਿਰ ਇਹ ਕੱਟਾਂ ਦੇ ਨਾਲ ਰਿਲੀਜ਼ ਕੀਤੀ ਜਾਵੇਗੀ। ਪਰ ਫਿਲਹਾਲ ਉਹ ਤਰੀਕ ਸਾਹਮਣੇ ਨਹੀਂ ਆਈ ਜਦੋਂ ਭਾਰਤ ਦੇ ਵਿੱਚ ਇਹ ਰਿਲੀਜ਼ ਕੀਤੀ ਜਾਵੇਗੀ। ਹਜੇ ਭਾਰਤ ਵਿੱਚ Diljit ਦੀ ਫਿਲਮ ਪੰਜਾਬ ਪਚਾਨਵੇਂ ਦੇਖਣ ਲਈ ਤੁਹਾਨੂੰ ਥੋੜਾ ਹੋਰ ਇੰਤਜ਼ਾਰ।